ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਟਰੈਕਟਰ ਮੇਲਾ ਚੈਨਲ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਇੱਕ ਕਨਾਲ ਜ਼ਮੀਨ ਵਿਕਾਊ ਆ, ਪਿੰਡ ਪੂਨੀਆ ਬੰਗਾ, ਐਸਵੀਐਸ ਨਗਰ, ਪਿੰਡ ਪੂਨੀਆ ਗਊਸ਼ਾਲਾ ਦੇ ਨਾਲ। ਰੇਟ ਸੋਲਾਂ ਲੱਖ ਰੁਪਏ। ਛਿਆਨਵੇਂ ਅੱਠ ਸੌ ਅੱਠ ਬਾਈ ਛੇ ਸੌ ਸਤਵੰਜਾ, ਛਿਆਨਵੇਂ ਅੱਠ ਸੌ ਅੱਠ ਬਾਈ ਛੇ ਸੌ ਸਤਵੰਜਾ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇੱਕ ਕਨਾਲ ਜ਼ਮੀਨ ਹੈ ਜਿਹੜੀ ਤੁਸੀਂ ਸੋਲਾਂ ਲੱਖ ਦੇ ਹਿਸਾਬ ਨਾਲ ਤੁਸੀਂ ਖਰੀਦ ਸਕਦੇ ਹੋ। ਸੋ ਅੱਜ ਦੀ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਤੇ ਐਡ ਕਰਵਾਉਣ ਦੇ ਲਈ ਸਾਡਾ WhatsApp number video ਦੇ ਥੱਲੇ ਹਮੇਸ਼ਾ ਚੱਲਦਾ ਰਹਿੰਦਾ। ਇਸ ਨੰਬਰ ਤੇ ਤੁਸੀਂ ਸਾਰੀ ਜਾਣਕਾਰੀ ਨਾਲ ਪੰਜ ਸੱਤ ਫੋਟੋਆਂ ਭੇਜ ਸਕਦੇ ਹੋ। ਟੇਲਾਂ ਤੇ ਬੱਤੇ ਵਿਕਾਊ ਨੇ ਜੀ, ਟੇਲਾਂ ਅਤੇ ਬੱਤੇ ਵਿਕਾਊ ਨੇ। ਬੱਤਿਆਂ ਦਾ ਸਾਈਜ਼ ਹੈ ਢਾਈ ਤੇ ਤਿੰਨ ਫੁੱਟ, ਢਾਈ ਤੇ ਤਿੰਨ ਫੁੱਟ ਦੇ ਬੱਤੇ ਨੇ ਅਤੇ ਟੇਲਾਂ ਵਿਕਾਊ ਨੇ। ਰੇਟ ਤੁਸੀਂ ਮਾਲਕ ਵੀਰ ਦੇ ਨਾਲ ਮੌਕੇ ਤੇ ਤੈਅ ਕਰ ਸਕਦੇ ਹੋ। ਏਰੀਆ ਮੋਗਾ ਤੇ ਨੰਬਰ ਨੋਟ ਕਰ ਲਓ ਜੀ, ਨੜਿਨਵੇਂ ਇੱਕ ਸੌ ਬਿਆਲੀ ਛਿਆਹਠ ਅੱਠ ਸੌ ਤੇਈ, ਨੜਿਨਵੇਂ ਇੱਕ ਸੌ ਬਿਆਲੀ ਛਿਆਹਠ ਅੱਠ ਸੌ ਤੇਈ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟੇਲਾਂ ਅਤੇ ਬੱਤੇ ਖਰੀਦ ਸਕਦੇ ਹੋ ਜੀ। ਰੇਟ ਹੈ ਜਿਹੜਾ ਮਾਲਕ ਵੀਰ ਮੌਕੇ ਤੇ ਦੱਸੂਗਾ ਜੀ, ਤੇ ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਟੇਲਾਂ ਤੇ ਬੱਤੇ ਜਿਹੜੇ ਤੁਹਾਡੇ ਸਾਹਮਣੇ ਆ। ਛੇ ਕਨਾਲਾਂ ਜ਼ਮੀਨ ਵਿਕਾਊ ਆ, ਸਿੱਧਵਾਂ ਤੋਂ ਲੁਧਿਆਣੇ ਰੋਡ ਤੇ ਹੈ ਜੀ। ਇੱਕ ਸੌ ਬਹੱਤਰ ਫੁੱਟ ਫਰੰਟ, ਡਬਲ ਰਾਸਤਾ, ਤਕਸੀਮ ਟੱਕ, ਸਾਲਮ ਮੋਟਰ, ਨੇੜੇ ਪੈਟਰੋਲ ਪੰਪ, ਪੈਟਰੋਲ ਪੰਪ ਨੇ, ਫਾਰਮ ਹਾਊਸ ਬਣੇ ਨੇ, ਨੇੜੇ ਪੈਟਰੋਲ ਪੰਪ ਵੀ ਹੈ, ਫਾਰਮ ਹਾਊਸ ਬਣੇ ਹੋਏ ਨੇ ਜੀ। ਤੇ ਖਰੀਦਣ ਲਈ ਮਾਲਕ ਵੀਰ ਦਾ ਨੰਬਰ ਤੁਸੀਂ ਨੋਟ ਕਰ ਸਕਦੇ ਹੋ, ਤਿਰਾਸੀ ਛੇ ਸੌ ਦੋ ਸਤਾਸੀ ਜ਼ੀਰੋ ਚਾਲੀ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਛੇ ਕਨਾਲਾਂ ਜ਼ਮੀਨ ਹੈ ਜਿਹੜੀ ਤੁਸੀਂ ਖਰੀਦ ਸਕਦੇ ਹੋ। ਇਹਨਾਂ ਵੀਰਾਂ ਨੂੰ ਜੀ ਬੁਲਟ ਚਾਹੀਦਾ ਵਧੀਆ ਕੰਡੀਸ਼ਨ ਦਾ ਹੋਵੇ ਤੇ ਵਧੀਆ ਰੇਟ ਦੇ ਵਿੱਚ। ਜੇਕਰ ਕਿਸੇ ਵੀ ਵੀਰ ਨੇ ਵੇਚਣਾ ਹੋਵੇ ਤਾਂ ਇਹ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ, ਕਿਉਂਕਿ ਇਸ ਵੀਰ ਨੇ ਖਰੀਦਣਾ ਹੈ। ਅਠਾਨਵੇਂ ਪੰਜ ਸੌ ਪਚਵੰਜਾ ਇਕਾਹਠ ਦੋ ਸੌ ਬਾਈ, ਅਠਾਨਵੇਂ ਪੰਜ ਸੌ ਪਚਵੰਜਾ ਇਕਾਹਠ ਦੋ ਸੌ ਬਾਈ, ਇਸ ਨੰਬਰ ਤੇ ਤੁਸੀਂ ਸੰਪਰਕ ਇਸ ਵੀਰ ਦੇ ਨਾਲ ਕਰ ਸਕਦੇ ਹੋ। ਗੱਡੀ ਵਿਕਾਊ ਹੈ ਜੀ, ਮਰੂਤੀ ਗੱਡੀ ਹੈ, ਦੋ ਹਜ਼ਾਰ ਦੋ ਮਾਡਲ ਹੈ ਜੀ, ਪਾਸਿੰਗ ਦੋ ਹਜ਼ਾਰ ਅਠਾਈ ਤੱਕ ਹੈ, ਰੇਟ ਅੜਤਾਲੀ ਹਜ਼ਾਰ, ਦੂਜੇ ਨਾਂ ਹੈ ਜੀ, ਏਰੀਆ ਮੁਕਤਸਰ ਸਾਹਿਬ। ਬਾਕੀ ਤੁਸੀਂ ਗੱਡੀ ਦੀ ਕੰਡੀਸ਼ਨ ਨੂੰ ਦੇਖ ਸਕਦੇ ਹੋ, ਸਾਫ਼ ਸੁਥਰੀ ਗੱਡੀ ਹੈ ਜੀ, ਵਧੀਆ ਕੰਡੀਸ਼ਨ ਦੀ ਗੱਡੀ ਪਈ ਹੈ ਜੀ। ਤੇ ਦੋ ਹਜ਼ਾਰ ਦੋ ਮਾਡਲ ਹੈ, ਅਠਾਈ ਤੱਕ ਪਾਸਿੰਗ ਹੈ ਜੀ, ਮੁਕਤਸਰ ਸਾਹਿਬ ਏਰੀਆ ਦੇ ਵਿੱਚ ਗੱਡੀ ਖੜੀ ਹੈ, ਦੂਜੇ ਨਾਂ ਹੈ ਗੱਡੀ, ਅੜਤਾਲੀ ਹਜ਼ਾਰ ਰੁਪਏ ਰੇਟ ਰੱਖੇ ਗਏ, ਬਾਕੀ ਤੁਸੀਂ ਮੌਕੇ ਤੇ ਤੈਅ ਕਰ ਸਕਦੇ ਹੋ। ਚੁਰਾਨਵੇਂ ਛੇ ਸੌ ਬੱਤੀ ਪਚੱਤਰ ਤਿੰਨ ਸੌ ਉਣਾਸੀ, ਇਸ ਨੰਬਰ ਤੇ ਫੋਨ ਕਰਕੇ ਮਰੂਤੀ ਗੱਡੀ ਦੋ ਹਜ਼ਾਰ ਦੋ ਮਾਡਲ ਅੜਤਾਲੀ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ।
ਮੋਟਰਸਾਈਕਲ ਵਿਕਾਊ ਹੈ ਜੀ, ਸਿਟੀ ਹੰਡਰਡ ਮੋਟਰਸਾਈਕਲ ਹੈ ਜੀ, ਦੋ ਹਜ਼ਾਰ ਉੱਨੀ ਮਾਡਲ, ਸੈਲਫ ਸਟਾਰਟ ਹੈ ਜੀ, ਕਾਗਜ਼ ਵਗੈਰਾ ਪੂਰੇ ਨੇ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਮੀ ਪੇਸ਼ੀ ਨਹੀਂ ਹੈਗੀ। ਇਹ ਹੈਗਾ ਜੀ ਪਿੰਡ ਸਮਾਗ ਭਾਈ ਮੋਗਾ। ਰੇਟ ਹੈ ਜੀ ਪੰਤਾਲੀ ਹਜ਼ਾਰ, ਫੁੱਲ ਗਰੰਟੀ ਦਿੱਤੀ ਹੈ ਮਾਲਕ ਵੀਰ ਨੇ। ਤੇ ਖਰੀਦਣ ਲਈ ਤੁਸੀਂ ਨੰਬਰ ਨੋਟ ਕਰ ਲਓ ਜੀ, ਸਤਾਨਵੇਂ ਅੱਠ ਸੌ ਤੇਰਾਂ ਸੋਲਾਂ ਛੇ ਸੌ ਤਰਤਾਲੀ। ਇਸ ਨੰਬਰ ਤੇ ਫੋਨ ਕਰਕੇ ਸਿਟੀ ਹੰਡਰਡ ਮੋਟਰਸਾਈਕਲ ਤੁਸੀਂ ਪੰਤਾਲੀ ਹਜ਼ਾਰ ਰੁਪਏ ਚ ਉੱਨੀ ਮਾਡਲ ਖਰੀਦ ਸਕਦੇ ਹੋ। ਜਿਹੜੇ ਵੀ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਹੀ ਤੁਹਾਡੇ ਕੋਲੇ ਪਹੁੰਚ ਸਕੇ। ਪੌਣੇ ਛੇ ਕਿੱਲੇ ਜ਼ਮੀਨ ਵਿਕਾਊ ਹੈ ਜੀ, ਕੱਲਿਆਂ ਦੀ ਮੋਟਰ, ਵੀਹ ਹਾਊਸ ਪਾਵਰ ਦਾ ਕਨੈਕਸ਼ਨ ਹੈ, ਸਿੰਗਲ ਫੇਸ ਕਨੈਕਸ਼ਨ ਹੈ ਜੀ, ਡਬਲ ਰਸਤਾ, ਪੂਰੀ ਵਧੀਆ ਜ਼ਮੀਨ ਹੈ, ਕੋਈ ਲੜਾਈ ਝਗੜੇ ਵਾਲੀ ਜ਼ਮੀਨ ਨਹੀਂ ਹੈਗੀ। ਜ਼ਿਲ੍ਹਾ ਸੰਗਰੂਰ, ਨੇੜੇ ਮਸਤੂਆਣਾ ਸਾਹਿਬ। ਸਤਾਸੀ ਦੋ ਸੌ ਉਨਾਨਵੇਂ ਇਕਾਨਵੇਂ ਤਿੰਨ ਸੌ ਛਿਆਹਠ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਜੇਕਰ ਤੁਸੀਂ ਜ਼ਮੀਨ, ਪਲਾਟ, ਕੋਠੀਆਂ, ਘਰ, ਮਸ਼ੀਨਰੀਆਂ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਦਿੱਤੇ ਨੰਬਰ ਤੇ ਸੰਪਰਕ ਕਰੋ ਜੀ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਚੈਨਲ ਦਾ ਸਿਰਫ WhatsApp number ਹੈ ਐਡ ਕਰਵਾਉਣ ਦੇ ਲਈ। ਤਾਂ ਤੁਸੀਂ ਇਸ ਨੰਬਰ ਤੇ ਕਰਨਾ ਕਿ ਇੱਕ ਵਧੀਆ ਵੀਡੀਓ, ਪੰਜ ਸੱਤ ਫੋਟੋਆਂ, ਸਾਰੀ ਜਾਣਕਾਰੀ ਤੁਸੀਂ WhatsApp ਕਰ ਸਕਦੇ ਹੋ ਜੀ। ਉਸ ਤੋਂ ਬਾਅਦ ਤੁਹਾਡੀ ਐਡ ਟਰੈਕਟਰ ਮੇਲਾ ਚੈਨਲ YouTube ਤੇ Facebook page ਖੇਤੀ ਖਬਰ ਤੇ ਲਾ ਦਿੱਤੀ ਜਾਊਗੀ। ਚਾਲੀ ਹਜ਼ਾਰ ਤੋਂ ਲੈ ਕੇ ਇੱਕ ਲੱਖ ਤੱਕ ਦੀਆਂ ਜ਼ਮੀਨਾਂ ਵੇਖਣ ਦੇ ਲਈ ਸਰਚ ਕਰੋ ਟਰੈਕਟਰ ਮੇਲਾ ਚੈਨਲ YouTube ਤੇ।
ਇਹ ਜੀ ਝੋਨਾ ਬੀਜਣ ਵਾਲੀ ਮਸ਼ੀਨ ਹੈ, ਦੋ ਹਜ਼ਾਰ ਵੀਹ ਮਾਡਲ। ਜਿਸ ਕੇ ਵੀ ਕਿਸੇ ਵੀਰ ਭਰਾ ਨੂੰ ਚਾਹੀਦੀ ਹੋਵੇ ਤੇ ਸਾਡੇ ਨਾਲ ਫੋਨ ਤੇ ਸੰਪਰਕ ਕਰ ਸਕਦਾ। ਨੰਬਰ ਹੈ ਜੀ ਅਠਾਨਵੇਂ ਸੱਤ ਸੌ ਛਿਆਹਠ ਇਕਾਨਵੇਂ ਤਿੰਨ ਸੌ ਚੌਦਾਂ, ਅਠਾਨਵੇਂ ਸੱਤ ਸੌ ਛਿਆਹਠ ਇਕਾਨਵੇਂ ਤਿੰਨ ਸੌ ਚੌਦਾਂ। ਰੇਟ ਹੈ ਜੀ ਇੱਕੋ ਇਹਦਾ ਚਾਲੀ ਹਜ਼ਾਰ। ਜੇ ਕਿਸੇ ਨੂੰ ਪਸੰਦ ਆਵੇ ਤਾਂ ਲੈ ਸਕਦੇ ਨੇ। ਮਿਹਰਬਾਨੀ ਜੀ।